ਸੂਰਜ ਕਿਰਿਆ ਪਾਠ ਰਹਿਰਾਸ ਸਾਹਿਬ ਦੋਹਰਾ। ਓਮ ਨਾਮ ਸਰਬਤ ਕਾ ਰਾਜਾ, ਘਟ ਘਟ ਮੇ ਪ੍ਰਵੇਸ਼। ਬ੍ਰਹਮਾ ਵਿਸ਼ਨੂੰ ਚਿਤ ਦੇ, ਸ਼ੇਸ਼ ਗਣੇਸ਼ ਮਹੇਸ਼। ਪਰਮੇਸ਼ਰ ਕੀ ਕੀਰਤੀ ਗੁਰਮੁਖ ਧਰੋ ਧਿਆਨ। ਜੋ ਜੋ ਸੁਣੇ ਪ੍ਰੀਤ ਸੰਗ, ਜਨਮ ਜਨਮ ਦੁਖ ਜਾਨ। ਜਗਤ ਗੁਰੂ ਰਤਨਾਗਰ ਮਾਧੋ ਵਾਲਮੀਕ ਭਗਵਾਨ। ਜੋ ਸਿਮਰੇ ਭਵ ਸਾਗਰ ਤਰੇ, ਸੱਚਖੰਡ ਮਿਲੇ ਸਥਾਨ। ਲਵ ਕੁਸ਼ ਵਾ ਪ੍ਰੀਤ ਕਰ ਵਾਲ ਨ ਵਿੰਗਾ ਹੋਏ। ਗਿਆਨ ਨਾਥ ਗੁਰੂ ਅਮਰ ਹੈ, ਤੀਨ ਭਵਨ ਵਿੱਚ ਸੋਏ। ਪਾਠ ਸ਼ੁਰੂ ਕਰ ਪਾਠੀਆ, ਸੂਰਜ ਸ਼ਿਵ ਦੇ ਨਾਲ। ਪੂਰਨ ਆਸਾ ਸਾਰੀਆਂ, ਸਤਿਗੁਰੂ ਭੈ ਦਿਆਲ। ਸੁਪਨੇ ਵੀ ਜਮ ਨਾ ਦਿਸੇ, ਹਰ ਕਰ ਜਾਵੇ ਕਾਲ। ਲਾਵੇ ਤੇਰੀ ਹਾਜ਼ਰੀ, ਪੂਰਨ ਪੁਰਖ ਅਕਾਲ। ਜਮ ਡੰਡਕ ਸਿਰ ਨਾ ਪੜੇ, ਨੇੜ ਨ ਆਵੇ ਕਾਲ। ਮਾਨ ਰਹੇ ਇੱਜ਼ਤ ਰਹੇ, ਦੁਸ਼ਮਣ ਹੋਵੇ ਮੀਤ। ਦੋਜ਼ਖ ਦੀ ਅਗ ਸੜ ਬਲੇ, ਦੁਸ਼ਟ ਦਮਨ ਕੀ ਭੀਤ। ਤਪਤ ਬੁਝੇ ਤਨ ਮਨ ਰਹੇ, ਹਰ ਦਮ ਠੰਡਾ ਸੀਤ। ਹਰ ਕਾਰਜ ਵਿੱਚ ਹਾਥ ਦੇ, ਬਿਘਨ ਪੜੇ ਨਾ ਕੋਏ। ਕੋਟ ਜਨਮ ਸੰਕਟ ਮਿਟੇ, ਦਰਸ਼ ਹਰੀ ਕਾ ਹੋਏ। ਧੋ ਦੇਵੇ ਪਰਮਾਤਮਾ ਮਮਤਾ ਕੇ ਸਭ ਦਾਗ। ਲਗ ਨਾ ਜਾਵੇ ਤੈਂਦੜੀ, ਤਨ ਕੋਠੇ ਕੋ ਆਗ। ਪਰਮੇਸ਼ਰ ਕੇ ਨਾਮ ਕਾ ਲੱਗਾ ਰਹੇ ਵਰਾਗ। ਲਾ ਦੇਵੇ ਹਰ ਨਾਮ ਕਾ, ਮਨ ਚੰਚਲ ਕੋ ਜਾਗ। ਹੰਸ ਬਣੇ ਹਰ ਪੂਜ ਕੇ, ਬੇਸ਼ੱਕ ਕਾਲਾ ਕਾਂਗ। ਗਿਆਨ ਜਪਣ ਭਗਵੰਤ ਕੋ, ਅਬਲ ਜਿਨਾ ਦੇ ਭਾਗ। ਧਰਮ ਖੰਡ ਕਾ ਦੂਜਾ ਭਾਗ। ਦੀਕਸ਼ਾ ਆਪਣੀ ਦੇ ਮੁਝੇ, ਸਭ ਦੁਨੀਆ ਕੇ ਨਨਤ।
ਰਾਤ ਦਿਵਸ ਤਾ ਢੂੰਡਤੇ ਸਾਧੂ ਸੰਤ ਮਹੰਤ। ਸਭ ਜਗਤ ਤੇਰੇ ਆਸਰੇ, ਪਵਨ ਪਤੀ ਭਗਵੰਤ। ਬਿਨ ਤੇਰੇ ਕੋਈ ਨਹੀਂ, ਦੀਨ ਦੁਨੀ ਕਾ ਕੰਤ। ਤੀਨ ਭਵਨ ਸੰਸਾਰ ਮੇ, ਤੂੰ ਹੀ ਹੈ ਪਤਵੰਤ। ਤੂੰ ਹੀ ਅਲਖ ਨਿਰੰਜਨਾ, ਦੀਨ ਦਰਦ ਸਤਵੰਤ। ਅਗਮ ਅਗੋਚਰ ਸਾਹਿਬਾ, ਵਡ ਤੇਰਾ ਅਨੰਤ। ਨਾ ਸੁਣਿਆ ਨਾ ਦੇਖਿਆ, ਤੁਝ ਜੈਸਾ ਬਲਵੰਤ। ਅਲਖ ਨਿਰੰਜਨ ਮਾਧਵਾ, ਸਭ ਜਗ ਉਸਤਤ ਕਰੰਤ। ਰਾਜੇ ਆਲ ਪਤਾਲ ਕੇ, ਆਨ ਲਗੇ ਸ਼ਰਣੰਤ। ਮਲਕਣ ਸਬਰੀ ਚੌਕੜੀ, ਪਾਵਨ ਚਵਰ ਚਲੰਤ। ਅੰਤ ਨਹੀਂ ਕੁਛ ਆਵਦਾ, ਲੀਲਾ ਬੜੀ ਬੇਅੰਤ। ਜਿਤਨੇ ਜੀਵ ਜਹਾਨ ਮੇ, ਤੇਰਾ ਨਾਮ ਜਪੰਤ। ਸਭ ਸੇ ਰਾਜਾ ਇੱਕ ਤੂੰ, ਵੱਡਿਆਂ ਚੋਜ ਬੜੰਤ। ਇੰਦਰ ਪਰੀਆਂ ਦੇਵਤੇ, ਤੁਧ ਕੋ ਰੋਇ ਪੁਜੰਤ। ਹਲਤ ਪਲਤ ਬ੍ਰਹਮੰਡ ਮੇ, ਤੇਰਾ ਨਾਮ ਵਜੰਤ। ਮਾਲਕ ਪਾਲਕ ਜਗਤ ਕੇ, ਆਪ ਰਚੇ ਜੀਵ ਜੰਤ। ਬੁੱਧ ਸਾਥੀ ਨੂੰ ਛੋੜ ਕੇ, ਹੋਏ ਭਉ ਰੁੜੰਤ। ਜਬ ਤਕ ਤੇਰਾ ਹਾਥ, ਤਬ ਤਕ ਵਜਦੀ ਤੰਤ। ਪਤ ਪਤ ਅੰਦਰ ਪ੍ਰੀਤਮਾ, ਨੂਰ ਤੇਰਾ ਚਮਕੰਤ। ਕਰਤੇ ਧਰਤੇ ਸਰਬ ਕੋ, ਤੂੰ ਹੀ ਏਕ ਰਚੰਤ। ਜਿੱਥੇ ਜਿੱਥੇ ਜੀਵ ਹੈ, ਉਥੇ ਚੋ ਪੁਜੰਤ। ਧੂਪ ਦੀਪ ਤੇਰੀ ਆਰਤੀ, ਘਰ ਘਰ ਹਵਨ ਹੋਵੰਤ। ਭਗਤਾਂ ਦੀ ਕਰ ਦੇਵੰਦਾ, ਮੁਸ਼ਕਲ ਦੂਰ ਤੁਰੰਤ। ਸ਼ੇਸ਼ ਗਣੇਸ਼ ਮਹੇਸ਼ ਸਭ, ਤੁਮ ਕੋ ਫੂਲ ਚੜੰਤ। ਬ੍ਰਹਮਾ ਵਿਸ਼ਨੂੰ ਸਿਮਰਦੇ, ਸ਼ੰਕਰ ਧਿਆਨ ਧਰੰਤ। ਸੁਰਨਾ ਮੁਨਿ ਜਨ ਗੰਧਰਵਾ, ਗੀਤ ਤੁਮਾਰੇ ਗੰਤ। ਅਰਬਾਂ ਖਰਬਾਂ ਜੋਤੀਆਂ, ਊਪਰ ਹੇਠ ਜਲੰਤ। ਜੀਵ ਜੰਤ ਸਭ ਮੰਗਤੇ, ਤੂੰ ਸੁਲਤਾਨ ਤਨੰਤ। ਚੰਦ ਸੂਰਜ ਸਭ ਤਾਰਕਾ, ਜਗ ਵਿੱਚ ਜੋਤ ਜਗੰਤ। ਜਿਨ ਜਪਿਆ ਨੀ ਆਪ ਕੋ, ਜਮ ਦਰ ਬੈਠ ਚੁਰੰਤ। ਜੋ ਸਿੱਖ ਹੋਵੇ ਤੈਦੜਾ, ਸੋ ਨਾਹੀ ਪਛਤੰਤ। ਜਿਸ ਮਨ ਤੇਰੀ ਪ੍ਰੀਤ ਹੈ, ਸੱਚਖੰਡ ਥਾਨ ਵਸੰਤ।
ਨਾਮ ਤੁਮਾਰਾ ਸਾਜਨਾ, ਚੌਕੂਟੀ ਵਰਤੰਤ। ਗਿਆਨਨਾਥ ਭਗਵੰਤ ਕੋ, ਕੋਟਨ ਵਾਰ ਡਡੰਤ। ਧਰਮ ਖੰਡ ਕਾ ਤੀਜਾ ਭਾਗ, ਬਣਿਆ ਪੱਥਰ ਵੱਟਦਾ। ਆ ਕੇ ਵਿੱਚ ਸੰਸਾਰ, ਵਿਸਰ ਗਏ ਨਰ ਬਾਵਰੇ, ਕੀਤੇ ਕੌਲ ਕਰਾਰ। ਲੁੱਟ ਲੁੱਟ ਮਾਲ ਬਿਗਾਨੜੇ, ਕਰਦਾ ਐਸ਼ ਬਹਾਰ। ਲੇਖਾ ਪੈਣਾ ਤਾਰਨਾ, ਧਰਮ ਰਾਜ ਕੇ ਦੁਆਰ। ਜ਼ਬਰਾਈਲ ਫਰਿਸ਼ਤਾ, ਦਿੰਦਾ ਖਾਲ ਉਤਾਰ। ਝੱਲ ਨਾ ਤੈਥੋਂ ਹੋਵਣੀ, ਜਮਦੂਤਨ ਕੀ ਮਾਰ। ਮਾਨਸ ਚੋਲਾ ਤੈਦੜਾ, ਅੱਗ ਵਿੱਚ ਦੇਣਾ ਡਾਰ। ਬੀਤ ਗਿਆ ਜਦ ਵੇਲੜਾ, ਕਿਵੇਂ ਫੜੇ ਠੁਗਿਆਰ। ਤੂੰ ਕਦ ਰਹਿਣਾ ਜਗ ਤੇ, ਟੁੱਟ ਜਾਂਦੀ ਜਦ ਤਾਰ। ਸੱਚਾ ਨਾਮ ਕਾਲ, ਕੂੜੇ ਕੁੱਲ ਪਸਾਰ। ਏਥੇ ਅੱਗੇ ਸੁਖ ਮਿਲੈ, ਗੁਰੂ ਕਾ ਨਾਮ ਚਿਤਾਰ। ਸਿਰ ਉਪਰੋਂ ਲਹਿਣੀ ਨਹੀਂ, ਸਿਮਰਨ ਬਾਝ ਬਗਾਰ। ਪੰਜ ਬਟਵਾਰੇ ਲੁੱਟਦੇ, ਰੋਜ਼ ਤੇਰਾ ਕਰਬਾਰ। ਪੜ੍ਹ ਕੇ ਮੰਤਰ ਨਾਮ ਦਾ, ਪਕੜ ਤਿਨਾ ਬਣਜਾਰ। ਜਗਬਾਜੀ ਸ਼ਤਰੰਜ ਕੀ, ਮਨਮੁਖ ਜਾਂਦੇ ਹਾਰ। ਖੋਟੇ ਨੂੰ ਫਟਕਾਰ ਹੈ, ਹੁੰਦਾ ਜਦੋਂ ਨਿਤਾਰ। ਸੱਚੇ ਨੂੰ ਗਲ ਲਾਵਦਾ, ਸੱਚਾ ਪਰਵਰਦਿਗਾਰ। ਨਾਮ ਵਿਹੂਣੇ ਪੁਰਸ਼ ਨੂੰ, ਜਨਮ ਜਨਮ ਤ੍ਰੈ ਕਾਰ। ਟਿਕਟ ਹਰੀ ਕੇ ਨਾਮ ਕਾ, ਜਿਨ੍ਹਾਂ ਪਾਸ ਨਾ ਹੋਈ, ਭਵ ਸਾਗਰ ਮਝਧਾਰ ਚੋਂ ਪਾਰ ਕਰੇ ਨਾ ਕੋਈ। ਬੈਠੇ ਰੋਣ ਕਿਨਾਰ ਤੇ, ਜ਼ੁਲਮ ਕਮਾਵਣ ਜੋਏ। ਸੁੱਕ ਸੜ ਕੇ ਮਰ ਜਾਵਦੇ, ਕਰ ਕਰ ਕੂਕ ਪੁਕਾਰ। ਲੜ ਉਸ ਦਾ ਫੜਿਆ ਨਹੀਂ, ਜਿਸ ਕਰਨਾ ਸੀ ਪਾਰ। ਉਡਨ ਖਟੋਲਾ ਨਾਮ ਹੈ, ਚੜ੍ਹਦੇ ਧਰਮੀ ਲੋਗ। ਪਾਪ ਬੰਧੇ ਨੂੰ ਚੰਬੜੇ, ਬਣ ਬਣ ਕੇ ਦੁਖ ਰੋਗ। ਭੂਤ ਪ੍ਰੇਤਾਂ ਪੂਜ ਕੇ, ਦੂਰ ਨਾ ਹੁੰਦਾ ਸੋਗ। ਕੱਟੇ ਕੋਟ ਚੁਰਾਸੀਆਂ, ਪਰਮੇਸ਼ਰ ਕਾ ਜੋਗ। ਮਾਨਸ ਕੇ ਵਸ ਕੁਛ ਨਹੀਂ, ਜੋ ਹਰ ਕਰੇ ਸੋ ਹੋਗ।
ਫੜ ਫੜ ਕਾਨੀ ਪੀੜਦਾ ਜ਼ਬਰਾਈਲ ਦਰੋਗ। ਅਮਰ ਭੰਡਾਰਾ ਨਾਮ ਕਾ ਸਰਬ ਕਲਾ ਭਰਪੂਰ। ਗਿਆਨ ਹਰੀ ਘਟ ਘਟ ਵਸੇ, ਜਾਣੋ ਨਾ ਸੁਦੂਰ। ਧਰਮ ਖੰਡ ਕਾ ਚੌਥਾ ਭਾਗ। ਪੱਥਰ ਪੂਜਾ ਕੂੜ ਹੈ, ਸਮਝੇ ਨਾ ਅਣਜਾਣਾ। ਤਰਨ ਪੁਜਾਰੀ ਕਿਸ ਤਰ੍ਹਾਂ, ਆਪ ਜਦੋਂ ਡੁੱਬ ਜਾਣ। ਪਾਪ ਬੰਦੇ ਨੂੰ ਚੰਬੜੇ, ਜੋ ਲੋਹੇ ਨੂੰ ਜੰਗ। ਮਾਨਸ ਭਾਂਡਾ ਖਾਕ ਦਾ, ਕਰੇ ਅਨੇਕਾ ਰੰਗ। ਠੈਕ ਲਗੇ ਬੁੜ ਜਾਵਣਾ, ਜੋ ਕੰਚਨ ਕੀ ਬੰਗ। ਤੈਸਾ ਤੈਸਾ ਫਲ ਮਿਲੇ, ਜੈਸਾ ਜੈਸਾ ਸੰਗ। ਜੋ ਜਲ ਥਾਂ ਥਾਂ ਵਰਸਦਾ, ਸੋਈ ਜਮਨਾ ਗੰਗ। ਜਿਸ ਮਨ ਮੇ ਤੂੰ ਤੂੰ ਵਸੇ, ਸਰਪ ਨ ਮਾਰੇ ਡੰਗ। ਜੋ ਮਾਨਸ ਸਿਮਰਨ ਕਰੇ, ਭੰਗ ਨ ਹੋਵੇ ਅੰਗ। ਸੁਖ ਨਾਹੀ ਨਰ ਜੋ ਕਰੇ, ਸੰਗਤ ਛੋੜ ਕਸੰਗ। ਇਕ ਰੰਗ ਮਿਲੇ ਗੋਪਾਲ ਕੋ, ਮਿਲਦਾ ਨਹੀਂ ਕਰੰਗ। ਹਰ ਹਰ ਨਾਲ ਵਿਛੋੜ ਦੇ, ਸੁਲਫਾ ਸੁੱਖਾ ਭੰਗ। ਨਾਮ ਜਪਤ ਭਗਵੰਤ ਕਾ, ਪੂਰਨ ਹੋਵੇ ਮੰਗ। ਲੱਗੀ ਕਾਮ ਕਰੋਧ ਦੀ, ਜਿੰਦ ਤੇਰੀ ਨੂੰ ਖੰਗ। ਨੇਕ ਕਰਮ ਕੀਤਾ ਨਹੀਂ, ਜਗ ਵਿੱਚ ਆਣ ਮਲੰਗ। ਪਕੜ ਕਟਾਰੀ ਨਾਮ ਕੀ, ਕਰ ਪੰਜਾਂ ਸੰਗ ਜੰਗ। ਜੇ ਮਾਰੇ ਨਾ ਕਰਨਗੇ, ਆਹਰ ਵੇਲੇ ਤੰਗ। ਬੁਰਾ ਕਿਸੇ ਦਾ ਮੰਗ ਨਾ, ਭਲਾ ਸਰਬ ਦਾ ਲੋੜ। ਦਸਾਂ ਨਹੁੰਆਂ ਦੀ ਕਿਰਤ ਕਰ, ਮਨ ਬਦੀਆਂ ਤੋਂ ਮੋੜ। ਨਫ਼ਰਤ ਘਿਰਣਾ ਪਾਪ ਹੈ, ਨਾ ਕਰ ਮੇਰੇ ਮੀਤ। ਜਿਤਨੇ ਜੀਵ ਜਹਾਨ ਮੇ, ਕਰ ਸਭ ਨਾਲ ਪ੍ਰੀਤ। ਏਕ ਬਰਾਬਰ ਜਾਣੀਏ, ਮੰਦਰ ਭਾਵਾਂ ਮਸੀਤ। ਮਾਨਸ ਜਾਮਾ ਤੈਂਦੜਾ, ਇਸ ਵਿੱਚ ਰਹੇ ਪੁਨੀਤ। ਰੱਬ ਤਿਨਾ ਕੇ ਪਾਸ ਹੈ, ਸਾਫ ਜਿਨ੍ਹਾਂ ਦੀ ਨੀਤ। ਪਾਇਆ ਨੀ ਪਰਦੇਸੀਆ, ਗਲ ਵਿੱਚ ਨਾਮ ਤਵੀਤ। ਫੇਰ ਪਵੇ ਪਛਤਾਵਨਾ, ਉਮਰ ਗਈ ਜੇ ਬੀਤ। ਦੁਨੀਆ ਤੇ ਹਰ ਨਾਮ ਕੇ, ਜੁਗ ਜੁਗ ਹੁੰਦੀ ਜੀਤ। ਸੱਚੀ ਮੁੱਚੀ ਨਿਰਮਲੀ ਰਿਸ਼ੀਕੇਸ਼ ਕੀ ਰੀਤ।
ਦੀਨਾਨਾਥ ਗੋਪਾਲ ਕੇ ਮਿਲ ਕਰ ਗਾਓ ਗੀਤ। ਗਿਆਨ ਨਾਥ ਕੀ ਸਰਬ ਕੋ ਇਹੀ ਸਦਾ ਨਸੀਹਤ। ਧਰਮ ਖੰਡ ਕਾ ਪੰਜਵਾਂ ਭਾਗ। ਰੱਬ ਕਦੇ ਨਹੀਂ ਭਿੱਜਦਾ ਕੀਤੇ ਵਾਲੇ ਭੇਸ। ਜੇਕਰ ਅੰਦਰ ਮੈਂ ਵਸੇ ਤਰਦਾ ਨਹੀਂ ਦਰਵੇਸ਼। ਲਿਖਿਆ ਮਿਲੇ ਨਸੀਬ ਦਾ ਦੇਸ਼ ਭਾਵੇਂ ਪਰਦੇਸ। ਨਾ ਮੰਦਰ ਨਾ ਮਸੀਤਾਂ ਨਾ ਹੀ ਲੰਬੜੇ ਕੇਸ। ਇਕ ਮਨ ਹੋ ਬੰਦਨਾ ਕਰੇ ਗੁਰ ਕੀ ਸੇ ਗਣੇਸ਼। ਅਮਰ ਕਥਾ ਸੁਨ ਗੁਰੂ ਤੋਂ ਉੱਪਰ ਗਏ ਨਰਗੇਸ਼। ਜੇ ਮਿਲਣਾ ਭਗਵੰਤ ਕੋ ਕਰੇ ਆਦੇਸ਼ ਆਦੇਸ਼। ਟੁੱਟਣ ਕੋਟ ਚੁਰਾਸੀਆਂ ਮੁੱਕਣ ਜਨਮ ਕਲੇਸ਼। ਮਿਲਦਾ ਨਹੀਂ ਧਨ ਦੌਲਤੀ ਮਿਲੇ ਗਰੀਬੀ ਵੇਸ। ਰੱਬ ਕਦੇ ਨਹੀਂ ਭਿੱਜਦਾ ਕੀਤੇ ਵਾਲੇ ਭੇਸ। ਪਾਪੀ ਕੋ ਜਾਂ ਮਿਲਤ ਹੈ ਜੋ ਸਪਣੀ ਕੋ ਮੋਰ। ਜਬ ਤੱਕ ਚੰਦਾ ਨਾ ਚੜ੍ਹੇ ਰੋਂਦੀ ਰਹੇ ਚਕੋਰ। ਉਸ ਦੀ ਯਾਦ ਵਿਸਾਰਨਾ ਜਿਸ ਮਾਲਕ ਹੱਥ ਡੋਰ। ਲੰਬੜੇ ਗੋੜ ਪਸਾਰਨਾ ਵਾਜਾਂ ਮਾਰੇ ਗੌਰ। ਨਾਮ ਵਿਹੂਣਾ ਆਦਮੀ ਹੁੰਦਾ ਢੋਰ ਸਮਾਨ। ਸ਼ੁੱਧ ਨਾ ਕੋਈ ਬੁੱਧ ਹੈ ਫਿਰਦਾ ਵਾਂਗ ਸੁਆਨ। ਮਾਨਸ ਜਾਮਾ ਪਹਿਨ ਕੇ ਬਣਿਆ ਫਿਰੇ ਹੈਵਾਨ। ਲੱਦਿਆ ਕਾਮ ਕਰੋਧ ਦਾ ਸੁਣਦਾ ਨਹੀਂ ਗਿਆਨ। ਸੱਚ ਟਿਕੇ ਨਾ ਜੀਵ ਤੇ ਤੋਲੇ ਕੁਫਰ ਤੂਫਾਨ। ਨਾਮ ਅੰਦਰ ਨਹੀਂ ਵਸਿਆ ਪੜ੍ਹਦਾ ਰੋਜ਼ ਕੁਰਾਨ। ਪੰਜ ਨਮਾਜ਼ਾਂ ਜੋ ਪੜ੍ਹੇ ਸੋਈ ਮੁਸਲਮਾਨ। ਤੌਬਾ ਤੌਬਾ ਆਖ ਕੇ ਕਰਦਾ ਪਾਪ ਸ਼ੈਤਾਨ। ਮਸਲੇ ਕਰ ਕਰ ਦੀਨ ਦੇ ਠੱਗਦਾ ਫਿਰੇ ਜਹਾਨ। ਤੱਕ ਤੱਕ ਤੇਰੇ ਜ਼ੁਲਮ ਨੂੰ ਡੋਲ ਗਿਆ ਅਸਮਾਨ। ਲੈ ਕੇ ਨਾਮ ਫਕੀਰ ਦਾ ਜੀਵ ਕਰੇ ਕੁਰਬਾਨ। ਕਤਲ ਕਰੇ ਜੀ ਰੱਬ ਦੇ ਕਰ ਕਰ ਲਹੂ ਲੁਹਾਨ। ਐਸੇ ਪਾਪਾਂ ਨੂੰ ਕਰੇ ਰੱਬ ਕਦੋਂ ਪਰਵਾਨ।
ਜੇ ਖੁਸ਼ ਕਰਨਾ ਰੱਬ ਨੂੰ, ਸਿਰ ਆਪਣਾ ਕਰ ਦਾਨ। ਕਰਨ ਕਮਾਈ ਹੱਕ ਦੀ, ਜੋ ਗੁਰਮੁਖ ਇਨਸਾਨ। ਦੂਜ ਧੀ ਜਿਸ ਮੇ ਨਹੀਂ, ਸੋਈ ਸੰਤ ਮਹਾਨ। ਜਿਸ ਵਿੱਚ ਜਾਤ ਨਾ ਪਾਤ ਹੈ, ਸੋਈ ਅਸਲ ਪੁਰਾਣ। ਊਚ ਨੀਚ ਚਤੁਰਾਈਆਂ, ਕਲਯੁਗ ਕੀ ਰਚਵਾਨ। ਲੰਡਾ ਲੁੱਚਾ ਚੌਧਰੀ, ਚੋਰ ਯਾਰ ਪ੍ਰਧਾਨ। ਸੱਚਾ ਸੌਦਾ ਕਰਨ ਜੋ ਵਿਰਲੇ ਵਿੱਚ ਜਹਾਨ। ਨਾਨਕ ਆਖੇ ਰੇ ਜਨੋ, ਸੁਣੋ ਲਗਾ ਕੇ ਕਾਨ। ਨਾਮ ਬਿਨਾ ਹੋਵਤ ਨਹੀਂ ਮਾਨਸ ਕੀ ਕਲਿਆਣ। ਰੈਣ ਸੁਆਰਾ ਜਾਪ ਕਿਉ ਕਰਦਾ ਨਰ ਮੂਰਖਾ, ਧਨ ਦੌਲਤ ਕਾ ਮਾਨ। ਦਿਸਦੇ ਨਹੀਂ ਸੁਲਤਾਨ ਖਾਨ, ਨੰਗੇ ਲੱਦੇ ਜਾਣ। ਨਾਲ ਨਹੀਂ ਜਦ ਆਵੰਦੇ, ਏਥੋਂ ਕਿਵੇਂ ਲਿਜਾਣ। ਸੱਚਾ ਸੋਨੇ ਵਾਂਗ ਰਾਮ, ਯੇ ਅੰਮ੍ਰਿਤ ਵਿਖਿਆਨ। ਜੋ ਕੋਈ ਤੇਰਾ ਬੀਜਿਆ, ਸੋ ਮਿਲਣਾ ਕਿਰਸਾਨ। ਮਰਨਾ ਬਿਲਕੁਲ ਸੱਚ ਹੈ, ਜਿਉਣਾ ਝੂਠ ਪਛਾਣ। ਮਿੱਟੀ ਦਾ ਕਲਬੂਤੜਾ ਬਣਿਆ ਫਿਰੇ ਪਠਾਨ। ਕੌਡੀ ਕੀਮਤ ਨਾ ਪਵੇ, ਬਿਨ ਸਿਮਰਨ ਅਣਜਾਣ। ਬਾਜੀ ਨੇ ਫੁੱਟ ਜਾਵਣਾ, ਦੋ ਦਿਨ ਪੈਨਣ ਖਾਨ। ਜ਼ਮਰੇ ਪਾਪਣ ਜਿੰਦ ਨੂੰ ਅਗਨੀ ਵਿੱਚ ਜਲਾਉਣ। ਬੈਠੇ ਵਿੱਚ ਕਤਾਰ ਦੇ ਮਨ ਮੂਰਖ ਕੁਰਲਾਉਣ। ਗੁਰਜ਼ਾਂ ਕਰ ਕਰ ਤੱਤੀਆਂ ਮਨਮੁਖਾਂ ਦੇ ਲਾਉਣ। ਬਿਨ ਪਰਮੇਸ਼ਰ ਜਮਾਂ ਤੋਂ ਜਾਨ ਛਡਾਵੇ ਕੌਣ? ਫੰਦਕ ਨੇ ਜਬ ਫਾਲਿਐ, ਫੇਰ ਕਿਹਾ ਫਟਕਾਉਣ। ਦੁਸ਼ਮਣ ਬਣ ਕੇ ਰਾਮ ਦਾ ਸੁਖ ਨਹੀਂ ਪਾਇਆ ਰੌਣ। ਪੱਖਾ ਜਿਹਨੂੰ ਝੱਲਦੀ ਸੀ ਦਿਨ ਰਾਤੀ ਪੌਣ। ਲੀਲਾ ਬੜੀ ਚਰੌਕਣੀ, ਗੁਜ਼ਰ ਗਏ ਲੱਖ ਸੌਣ। ਦੁਨੀਆ ਤੇ ਜਿਸ ਘੱਲਿਆ, ਬੈਠਾ ਊਸ ਵਿਸਾਰ। ਪੱਕੇ ਨੂੰ ਛੱਡ ਕਰ ਲਿਆ ਕੱਚੇ ਨਾਲ ਪਿਆਰ। ਕੱਚੇ ਪਾਰ ਨਹੀਂ ਲੱਗਣਾ, ਖੁਰ ਜਾਣਾ ਵਿਚਕਾਰ।
ਪੱਕਾ ਨਾਮ ਜਹਾਜ਼ ਹੈ, ਸਭ ਕੋ ਲਾਵੇ ਪਾਰ। ਬਲ ਆਪਣੇ ਦਾ ਮੂਰਖਾ, ਕਿਉ ਕਰਦਾ ਹੰਕਾਰ। ਛੋੜ ਗਏ ਸੰਸਾਰ ਕੋ, ਬੜੇ ਬੜੇ ਬਲਕਾਰ। ਮੌਤ ਬੜੀ ਬਲਵੰਤ ਹੈ, ਸਭ ਕੋ ਲੈਂਦੀ ਮਾਰ। ਮਿਰਤਕ ਜਾਮਾ ਪਹਿਨਣਾ, ਸਭਨਾ ਵਾਰੋ ਵਾਰ। ਰੋਕ ਨਾ ਸਕੇ ਈਸ ਨੂੰ, ਰਿਸ਼ੀ ਮੁਨੀ ਅਵਤਾਰ। ਇਸ ਅੜ ਲੀਲਾ ਆਪਣੀ, ਜਗ ਵਿੱਚ ਰਚੀ ਦਤਾਰ। ਮਾਟੀ ਕਾ ਜੋ ਸਾਜਿਆ, ਸਭ ਕੋ ਫੂਟਣ ਹਾਰ। ਇੱਕੋ ਹੀ ਪਰਮਾਤਮਾ, ਜਨਮ ਮਰਨ ਤੋਂ ਬਾਰ। ਭਗਤ ਹਰੀ ਦੇ ਮਰਨ ਨਾ, ਰੇ ਨਰ ਸੱਚੇ ਜਾਣ। ਲੋਕ ਰੀਤ ਸੰਸਾਰ ਚੋਂ ਆਪਣਾ ਆਪ ਛੁਪਾਣ। ਨਾਮ ਹਰੀ ਦਾ ਅਮਰ ਹੈ, ਜੈਸੇ ਅੰਬਰ ਵੇਲ। ਰੇ ਨਰ ਦੇਖ ਵਿਚਾਰ ਕੇ, ਰਚਨਹਾਰ ਕੀ ਖੇਲ। ਪਾਣੀ ਵਿੱਚ ਡੁੱਬਦਾ ਨਹੀਂ, ਯਤਨ ਕਰੇ ਲਗ ਤੇਲ। ਵਾਲ ਨਹੀਂ ਗਲ ਸਕਦਾ, ਅਮਰ ਹੈ ਆਦ ਅੰਤ। ਵਾਲੋ ਪ੍ਰਗਟ ਹੋਇਆ, ਰਿਸ਼ੀਕੇਸ਼ ਭਗਵੰਤ। ਸੈਣ ਉਚਾਰੀ ਬੰਦਨਾ, ਸੁਰਨਾ ਮੁਨਿ ਜਨ ਗਾਨ। ਜਿਨ ਜਨ ਕੇ ਮਨ ਮੇ ਵਸੇ, ਜੀਵਨ ਮੁਕਤੀ ਪਾਨ। ਰਾਮ ਕੁੰਡ ਭੈ ਪੰਜਵੀਂ ਗਾਥਾ। ਪਾਣੀ ਨਿਵਜ ਖੜਦਾ ਨਹੀਂ, ਫੁੱਟ ਗਈ ਜਿਹ ਰੋਜ਼ ਗਗਰੀਆ। ਬਿਜਲੀ ਚਮਕੇ ਪਵਨ ਖਰੋਲੇ, ਰਿਮ ਝਿਮ ਵਰਸੇ ਮੇਘ ਬਦਰੀਆ। ਜੋ ਪ੍ਰਾਣੀ ਹਰ ਕੋ ਨਹੀਂ ਪੂਜਸ, ਲੰਘ ਨਹੀਂ ਹੋਣਾ ਪਾਰ ਸਗਰੀਆ। ਮਨਮੁਖ ਜਮਦਰ ਸ਼ੋਰ ਮਚਾਏ, ਜੈਸੇ ਕਾਂ ਕਾਂ ਕਰਤ ਗਗਰੀਆ। ਲਾਲਾ ਰਤਨਾ ਕੇ ਵਣਜਾਰੇ, ਛੋੜ ਜਾਣ ਇਕ ਰੋਜ਼ ਜਗਰੀਆ। ਮਨ ਚੋਲਾ ਜਲ ਬਲ ਜਾਏ, ਜੇ ਮੰਦੜੇ ਲੱਗ ਜਾਣ ਦਗਰੀਆ। ਮੋੜੇ ਨਾ ਮੁੜ ਫੇਰ ਮੁਹਾਣੇ, ਛੱਡ ਜਾਵੇ ਜਦ ਭੌਰ ਨਗਰੀਆ। ਮਾਨਸ ਖਾਣੀ ਦਿਸਦੀ ਨਾਹੀ, ਜਲ ਬਲ ਕੋਲਾ ਪਈ ਘਗਰੀਆ। ਹਰ ਕਾ ਨਾਮ ਨਹੀਂ ਮੁਖ ਲਾਇਆ, ਗੁਜ਼ਰੇ ਪੋਹ ਮਾਘ ਮਗਰੀਆ। ਧਰਮ ਰਾਜ ਨੇ ਲੇਖਾ ਲੈਣਾ, ਰਾਖੀ ਨਾ ਜੇ ਸਾਫ ਪਗਰੀਆ। ਦੂਜੇ ਦੇ ਘਰ ਦਿਸੇ ਬਸੰਤਰ, ਆਪਣੇ ਲਾਗੀ ਦਿਸੇ ਅਗਰੀਆ। ਦੂਜੇ ਦੇ ਘਰ ਦਿਸੇ ਬਸੰਤਰ, ਆਪਣੇ ਲਾਗੀ ਦਿਸੇ ਅਗਰੀਆ।
ਕੁਚਲੇ ਕਾਮ ਕਰੋਧ, ਮੁੜ ਮੁੜ ਜਨਮ ਮਰੰਤ। ਮਦ ਮਸਤਾਨੇ ਆਦਮੀ, ਮਾਨਸ ਜਨਮ ਗਵੰਤ। ਦੋਜਕ ਦੇ ਵਿੱਚ ਪਾਪੀਆ, ਕੜ ਕੜ ਕੀੜ ਖਵੰਤ। ਸ਼ਮਕਾ ਨਗਨ ਸਰੀਰ ਤੇ, ਵਰਸਨ ਜਦੋਂ ਰਵੰਤ। ਰੋਂਦੇ ਖੋਟੇ ਕਰਮ ਨੂੰ, ਧਰ ਧਰ ਹਾਥ ਕਨੰਤ। ਇਜ਼ਰਾਈਲ ਵਹੀਲ ਦੀ, ਪੈਂਦੀ ਜਦੋਂ ਕੁਟੰਤ। ਗੁਰਬਾਣੀ ਨਰ ਬਾਵਰੇ, ਸੁਣਦੇ ਨਹੀਂ ਕਦੰਤ। ਜੋ ਜੀਵਾ ਜਪ ਨਾ ਕਰੇ, ਦੇਣੀ ਦੂ ਚਰਨੰਤ। ਹਰ ਕਾ ਸਿਮਰਨ ਛੋੜ ਕੇ, ਇਹ ਭੂਤ ਪ੍ਰੇਤ ਖੜੰਤ। ਝੋਲੀ ਵਿੱਚ ਕੋਈ ਨਾ ਪਵੇ, ਨਿਸਫਲ ਸੀਸ ਕਸੰਤ। ਕੇਸ ਮਨਾਏ ਜੇ ਤਰੇ, ਭੇਡਾ ਰੋਜ ਮਨੰਤ। ਨਿਤ ਨਾਤੇ ਨਰ ਜੇ ਤਰੇ, ਡੱਡ ਮੱਛੀਆਂ ਤਰਜੰਤ। ਨੰਗੇ ਹੋਇਆਂ ਜੇ ਤਰੇ, ਜੀਵ ਬੇਅੰਤ ਫਿਰੰਤ। ਮਨ ਮੂਰਖ ਸਮਝਤ ਨਹੀਂ, ਔਦੂ ਰੋਇ ਕੁਟੰਤ। ਰੱਬ ਨਾਵੇਂ ਦੇਂਦਾ ਨਹੀਂ, ਡੰਨ ਹਮੇਸ਼ ਪਰੰਤ। ਭਸਮ ਲਗਾਈ ਨਾ ਤਰੇ, ਨਾਨਕ ਅਗਣਤ ਪੰਤ। ਮੁੜ ਮੁੜ ਜੰਤਰ ਜਾਵਦਾ, ਆਉਂਦੀ ਨਹੀਂ ਲਜੰਤ। ਉਸੇ ਵੇ ਸਮਾਵਣਾ, ਜਿਸ ਤੋਂ ਰੋ ਡਰੰਤ। ਜੀਆ ਘਾਤ ਕਰੇ ਦਿਨ ਰਾਤੀ, ਲੇਖਾ ਕਿਸ ਵਿਧ ਪਰੇ ਸ਼ਿਕਾਰੀ। ਜਾਨ ਕਿਸੇ ਦੀ ਨੂੰ ਤੜਫਾ ਕੇ, ਕਹਿੰਦਾ ਹਾਂਡੀ ਬੜੀ ਕਰਾਰੀ। ਦੇਹ ਲਮੀ ਰਸ ਕੈਸਾ ਹੋਵੇ, ਆਵੇਗੀ ਜਦ ਤੇਰੀ ਵਾਰੀ। ਪਾਪਾਂ ਦੇ ਵਿੱਚ ਰੰਗ ਲਈ ਜਿੰਦੜੀ, ਰੰਗ ਦਾ ਲੀੜਾ ਜਿਵੇਂ ਲਲਾਰੀ। ਮੁੜ ਕੇ ਦੇਣੀ ਚਾਹੁੰਦਾ ਨਹੀਂ, ਹੱਥੀ ਲੈ ਕੇ ਚੀਜ਼ ਉਧਾਰੀ। ਕੀਮਤ ਪੂਰੀ ਪਾ ਕੇ ਤਾਂ ਵੀ, ਤੋਲੇ ਸੌਦਾ ਘੱਟ ਪਸਾਰੀ। ਮਿਲਣਾ ਜੋ ਭਾਗਾਂ ਵਿੱਚ ਲਿਖਿਆ, ਦੇਵਣ ਵਾਲਾ ਏਕ ਭੰਡਾਰੀ। ਸੋਚੀ ਹੱਥ ਨਹੀਂ ਕੁਝ ਆਵੇ, ਸੋਚੀ ਸੋਚੀ ਰਾਤ ਗੁਜ਼ਾਰੀ। ਸੋਚ ਸਮਝ ਕੀ ਉਸਕੋ ਹੋਏ, ਜਿਹਦੀ ਕੱਚੀ ਪੱਕੀ ਸਾਰੀ। ਉਥੇ ਉਥੇ ਚੁਗਦੇ ਜੀਵ, ਜਿੱਥੇ ਜਿੱਥੇ ਚੋਗ ਖਿਲਾਰੀ। ਕੌਡੀ ਤੇਰੇ ਨਾਲ ਨਹੀਂ ਜਾਣੀ, ਪੈਸਾ ਪੈਸਾ ਕਰੇ ਮਦਾਰੀ।
ਅੰਤ ਸਮੇਂ ਜਿਸ ਦੇਣਾ ਸਾਥ, ਬੈਠਾ ਉਸ ਦੀ ਯਾਦ ਵਸਾਰੀ। ਦੋ ਹੱਥ ਖਾਲੀ ਗਏ ਜਹਾਨੋਂ, ਕੈਰੋਂ ਵਰਗੇ ਮਾਇਆ ਧਾਰੀ। ਵਿਸਰ ਗਿਆ ਜੋ ਹਰ ਕਾ ਨਾਮ, ਉਸ ਦੁਨੀਆ ਦੀ ਬਾਜੀ ਹਾਰੀ। ਸੂਈ ਵੀ ਉਸ ਸੰਗ ਨਾ ਹੋਈ, ਪਏ ਰਹੇ ਅਸ਼ਟਾਂ ਪਟਾਰੀ। ਸ਼੍ਰੀ ਰਵਿਦਾਸ ਗੁਰੂ ਪਰਮੇਸ਼ਰ ਕਾਏ ਬ੍ਰਹਮ ਗਿਆਨਾ, ਤਾਰਨ ਕੋ ਸਭ ਦੁਨੀਆ ਤਾਈ, ਹਰ ਹਰ ਨਾਮ ਖਜ਼ਾਨਾ। ਸ਼੍ਰੀ ਰਵਿਦਾਸ ਗੁਰੂ ਪਰਮੇਸ਼ਰ ਕਾਏ ਬ੍ਰਹਮ ਗਿਆਨਾ, ਤਾਰਨ ਕੋ ਸਭ ਦੁਨੀਆ ਤਾਈ, ਹਰ ਹਰ ਨਾਮ ਖਜ਼ਾਨਾ।